ਜਿਹੜਾ ਪੱਕ ਚੁੱਕਿਆ ਹੈ। ਜੇਕਰ ਸ਼੍ਰੋਮਣੀ Akali Dal ਦੀ ਗੱਲ ਕੀਤੀ ਜਾਵੇ ਤਾਂ ਸਰਦਾਰ ਸੁਖਬੀਰ ਸਿੰਘ ਬਾਦਲ ਜਿਹੜੇ ਨੇ ਉਹ ਪਟਿਆਲਾ ਵਿਖੇ ਪਹੁੰਚੇ, ਤਾਂ ਜਿਹੜੀ ਵੱਡੀ ਜ਼ਿੰਮੇਵਾਰੀ ਹੈ ਉਹ ਸੁਮੇਰ ਸੀੜਾ ਜੀ ਨੂੰ, ਯਾਨੀ ਕਿ ਪ੍ਰੋਫੈਸਰ ਸਾਹਿਬ ਨੂੰ ਦਿੱਤੀ ਗਈ ਹੈ। ਕਿਉਂ ਪਾਰਟੀ ਛੱਡ ਕੇ ਆਏ ਨੇ? ਲੰਬਾ ਸਮਾਂ ਹੋ ਗਿਆ, ਕੈਪਟਨ ਪਰਿਵਾਰ ਦੇ ਨਾਲ ਵੀ ਜੁੜੇ ਹੋਏ ਸਨ, ਉਸ ਤੋਂ ਬਾਅਦ ਫਿਰ BJP ਚ ਆਏ, BJP ਨੂੰ ਵੀ ਅਲਵਿਦਾ ਕਿਹਾ ਤੇ ਆਖਰਕਾਰ ਸ਼੍ਰੋਮਣੀ Akali Dal ਦਾ ਜਿਹੜਾ ਪੱਲਾ ਉਹ ਫੜ ਲਿਆ ਗਿਆ ਹੈ। ਅਜਿਹਾ ਕੀ ਦੇਖਿਆ ਉਹਨਾਂ ਨੇ Akali Dal ਦੇ ਵਿੱਚ? ਅਸੀਂ ਗੱਲਬਾਤ ਕਰਾਂਗੇ। ਸਰ, ਕੀ ਦੇਖਿਆ Akali Dal ਦੇ ਵਿੱਚ ਵੀ ਸ਼੍ਰੋਮਣੀ Akali Dal ਦੇ ਪ੍ਰਧਾਨ ਤੁਹਾਡੇ ਘਰੇ ਆ ਗਏ?
ਮੈਂ ਨਹੀਂ ਕੁਝ ਦੇਖਿਆ ਜੀ, ਉਹਨਾਂ ਨੇ ਮੇਰੇ 'ਚ ਕੁਝ ਦੇਖਿਆ ਹੋਣਾ ਜੀ, ਹੈ ਨਾ। ਮੈਂ ਤਾਂ ਉਹਨਾਂ ਕੋਲ ਗਿਆ ਸੀਗਾ, ਮੈਂ ਆਪ ਆਫਰ ਕੀਤਾ ਜੀ ਕਿ ਮੈਂ Akali Dal ਜੁਆਇਨ ਕਰਨਾ ਚਾਹੁੰਦਾ। ਉਹਨਾਂ ਨੇ ਮੇਰੇ ਬਾਰੇ ਪੁੱਛਿਆ ਕੌਣ ਹੋ ਤੁਸੀਂ, ਸਾਰੀ ਗੱਲ ਪੁੱਛੀ ਪਟਿਆਲੇ ਤੋਂ। ਮੈਂ ਵਾਪਸ ਆ ਗਿਆ ਜੀ। ਇੱਕ ਹਫ਼ਤੇ ਬਾਅਦ ਮੈਨੂੰ ਕਾਲ ਆਈ ਵੀ ਠੀਕ ਹੈ। ਉਹਨਾਂ ਨੇ ਉਸ ਹਫ਼ਤੇ 'ਚ ਜੋ ਰਿਸਰਚ ਕੀਤੀ, ਜੋ ਉਹਨਾਂ ਨੇ ਅੱਜ ਮੈਨੂੰ ਨਵਾਜ਼ਿਆ ਅਹੁਦੇ ਨਾਲ, ਇਹ ਉਹਦੇ ਰਿਜ਼ਲਟ ਸੀ। ਇਹ ਤਾਂ ਉਹਨਾਂ ਦੀ ਨਜ਼ਰ ਹੈ ਜੀ, ਮੇਰੀ ਨਹੀਂ।
ਤੇ ਪਾਰਟੀ ਵੱਲੋਂ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਗਈ ਹੈ, ਮੈਨੂੰ ਲੱਗਦਾ ਪਹਿਲਾਂ ਬਹੁਤ ਵਰਕਰ ਨੇ ਜਿਹੜੇ ਲਗਾ ਲੰਬੇ ਸਮੇਂ ਤੋਂ ਸੇਵਾ ਵੀ ਕਰ ਰਹੇ ਨੇ, ਪਰ ਤੁਹਾਡੀਆਂ ਇਸ ਕਾਰਗੁਜ਼ਾਰੀ ਨੂੰ ਦੇਖਦੇ ਹੋਇਆ, ਸਮਾਜ ਸੇਵੀ ਦੇ ਕੰਮ ਦੇਖਦੇ ਹੋਇਆ, ਵਾਤਾਵਰਣ ਪ੍ਰਤੀ ਪ੍ਰਤੀ ਕੰਮ ਦੇਖਦੇ ਹੋਇਆ ਤੁਹਾਨੂੰ ਇੰਨੀ ਵੱਡੀ ਜ਼ਿੰਮੇਵਾਰੀ ਦਿੱਤੀ ਹੈ, ਉਸ ਨੂੰ ਕਿਸ ਤਰ੍ਹਾਂ ਜਿਹੜਾ ਨਿਭਾਓਗੇ? ਅੱਜ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਨਾਲ?
ਮੈਂ ਕਹਿੰਦਾ ਜੀ ਟਾਈਮ ਹੈ ਇਹ, ਹਰ ਲਿਖੋ ਇਹ ਟੈਕਨੀਕਸ ਬਦਲਦੀਆਂ ਰਹਿੰਦੀਆਂ। ਅੱਜ ਟਾਈਮ ਉਹ ਹੈ ਵੀ ਨਵੇਂ ਬੰਦਿਆਂ ਨੂੰ ਅੱਗੇ ਲਿਆਂਦਾ ਜਾਵੇ, ਠੀਕ ਹੈ। ਨਵੇਂ ਬੰਦਿਆਂ ਨੂੰ ਅੱਗੇ ਲਿਆਓ ਜਿਹੜੇ ਥੋੜੇ ਪੜ੍ਹੇ ਲਿਖੇ ਆ ਤੇ ਸਮਾਜ ਨੂੰ ਸਮਝ ਸਕਦੇ ਆ, ਪ੍ਰੋਬਲਮ ਸਮਝ ਸਕਦੇ ਆ। ਜਿਹੜੀ ਵੀ ਪਾਰਟੀ ਐਸੇ ਐਕਸਪੈਰੀਮੈਂਟ ਕਰੂਗੀ, ਇਹ ਫਿਊਚਰ ਉਹਦਾ ਹੈ।
ਤੇ ਪਾਰਟੀ ਦੀ ਗੱਲ ਕੀਤੀ ਜਾਵੇ, ਤੁਸੀਂ ਲੰਬਾ ਸਮਾਂ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਵੀ ਰਹੇ ਹੋ, ਉਹ ਕਿਹੜੇ ਸੰਨ ਦੀ ਗੱਲ ਸੀ ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਛੱਡਿਆ? ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਹਰ ਫੋਟੋ ਦੇ ਵਿੱਚ ਤੁਸੀਂ ਦਿਖਦੇ ਸੀ, ਜੇਕਰ ਕਿੱਥੇ ਵੀ ਜਾ ਰਹੇ ਤਾਂ ਤੁਸੀਂ ਨਾਲ ਹੁੰਦੇ ਸੀ, ਤਾਂ ਉਹਨੂੰ ਪਾਰਟੀ ਨੂੰ ਛੱਡਿਆ, ਉਸ ਤਰ੍ਹਾਂ BJP ਨੂੰ ਛੱਡਿਆ, ਕੀ ਕਾਰਨ ਕਿਸੇ ਕਿ ਦੋਨਾਂ ਦਾ ਕੰਪੈਰੀਜ਼ਨ ਕਰਕੇ ਦੇਖੀਏ ਅਜਿਹਾ ਕੀ ਹੋਇਆ ਸੀ?
ਦੇਖੋ, ਮੈਂ ਕਦੇ BJP 'ਚ ਨਹੀਂ ਗਿਆ। ਮੈਂ ਤਾਂ ਕੈਪਟਨ ਸਾਹਿਬ ਦੀ ਇੱਕ ਰਿਸਪੈਕਟ ਸੀਗੀ ਜੀ, ਪਿਆਰ ਸੀ ਦਿਲੋਂ, ਉਹਨਾਂ ਨਾਲ ਹੀ ਲੱਗੇ ਰਹੇ ਹਾਂ। ਉਹ ਉਧਰ ਨੂੰ ਚਲੇ ਗਏ, ਸਾਨੂੰ ਵੀ ਲੈ ਗਏ, ਹੈ ਨਾ। ਤੇ ਜਿਵੇਂ ਇੱਕ ਹੁੰਦਾ ਨਾ ਉਹ ਵੀ ਆਪਣੇ ਆਪ ਕੋ ਸੁਬਾਹ ਉੱਠੇ ਤੋਂ ਇਹ ਇਹ ਯਹਾਂ ਪੇ ਪਾਇਆ, ਤਾਂ ਉਹ ਲੱਗਿਆ ਸਾਨੂੰ ਵੀ ਤਾਂ ਉੱਠੇ ਆ ਤੇ ਅਸੀਂ BJP 'ਚ ਆ ਗਏ, ਹੈ ਨਾ। ਉਹਨਾਂ ਦੇ ਨਾਲ ਹੀ ਚਲੇ ਗਏ, ਫਲੋ 'ਚ ਹੀ ਚਲੇ ਗਏ ਸੀਗੇ। ਬਹੁਤ ਪਿਆਰ ਸੀ ਜੀ ਉਹਨਾਂ ਨਾਲ, ਅੱਜ ਵੀ ਹੈ ਕੈਪਟਨ ਸਾਹਿਬ ਨਾਲ। ਪਰ ਕੁਝ ਦੂਰੀਆਂ ਜੋ ਹੈਗੀਆਂ ਉਹ ਸਿਸਵਾਂ ਫਾਰਮ ਤੇ ਮੋਤੀ ਬਾਗ ਪੈਲਸ ਦੇ ਵਿੱਚ ਜਿਹੜੀਆਂ ਉਹ ਆਪਸ 'ਚ ਬਹੁਤ ਜਿਹੜੀਆਂ ਮਿਸਕਮਿਊਨੀਕੇਸ਼ਨ, ਉੱਥੇ ਇਸ ਰਿਸਪੈਕਟ ਹੋਰ ਮਿਲਦੀ ਹੈ ਜੀ ਜੇ ਜਾਈਏ ਸਿਸਵਾਂ 'ਚ, ਤੇ ਮੋਤੀ ਬਾਗ ਜਾਈਏ ਹੋਰ ਤਰ੍ਹਾਂ ਦਾ ਟਰੀਟਮੈਂਟ ਹੁੰਦਾ ਹੈ ਨਾ। ਤਾਂ ਮੈਂ ਉਸ ਚੀਜ਼ 'ਚ ਨਹੀਂ ਪੈਣਾ ਚਾਹੁੰਦਾ ਜੀ ਜ਼ਿਆਦਾ। ਤੇ ਮੈਨੂੰ ਜੋ ਇਹਨਾਂ ਨੇ ਕੀਤਾ, ਜਿਵੇਂ ਵੀ ਚਲੋ ਡੀਲ ਕੀਤਾ, ਪਹਿਲਾਂ ਮੈਂ ਐਡੀ ਵੱਡੀ ਇੱਕ ਸਿਸਟਮ ਨੂੰ ਛੱਡ ਕੇ, ਤੁਹਾਨੂੰ ਵੀ ਪਤਾ ਮੇਰੀ ਪੋਜੀਸ਼ਨ ਕੀ ਸੀਗੀ ਉਸ ਪਾਰਟੀ 'ਚ, ਆਮ ਆਦਮੀ ਪਾਰਟੀ 'ਚ, ਹੈ ਨਾ। ਉਹਨਾਂ ਨੇ ਚਲੋ ਮੇਰੀ ਟਿਕਟ ਦਾ ਜੋ ਹਾਲ ਕੀਤਾ ਉੱਪਰ ਸਾਰੇ ਪਟਿਆਲੇ ਨੇ ਦੇਖਿਆ। ਫਿਰ ਵੀ ਕੇਜਰੀਵਾਲ ਸਾਹਿਬ ਨਾਲ ਮੇਰੀ ਬਹੁਤ ਨੇੜਤਾ ਸੀਗੀ ਉਸ ਟਾਈਮ ਤੇ। ਉਹ ਸਾਰਾ ਕੁਝ ਛੱਡ ਕੇ ਮੈਂ ਇਹਨਾਂ ਦੀ ਇੱਕ ਕਾਲ ਤੇ ਇਹਨਾਂ ਕੋਲ ਆ ਗਿਆ ਸੀ। ਇਮੋਸ਼ਨਲ ਜਿਹਾ ਬੰਦਾ ਨਹੀਂ, ਹੈ ਨਾ। ਤੇ ਪਰ ਹੁਣ ਇਹ ਜ਼ਰੂਰ ਹੈ ਵੀ ਜਦੋਂ ਇਹਨਾਂ ਕੋਲ, ਪਰ ਉੱਥੇ ਆ ਕੇ ਪ੍ਰੋਬਲਮ ਇੱਕੋ ਹੀ ਆਈ ਹੈ ਵੀ ਮਹਾਰਾਜ ਸਾਹਿਬ ਦਾ ਬਹੁਤ ਇੱਜ਼ਤ ਕਰਦੇ ਸੀ, ਉਹਨਾਂ ਨੇ ਮੈਨੂੰ ਹੁਣ ਵੀ ਸੁਨੇਹੇ ਆਏ ਕੁਛ ਦਿਨ ਪਹਿਲਾਂ ਵੀ ਮੈਨੂੰ ਸੁਨੇਹਾ ਆਇਆ ਵੀ ਆ ਜਾ।
ਇਹ ਸੁਖਬੀਰ ਬਾਦਲ ਦੀ ਆਉਣ ਤੋਂ ਪਹਿਲਾਂ ਗੱਲ ਕੀਤੀ ਗਈ ਹੈ,
ਹਾਂ, ਉਸ ਤੋਂ ਪਹਿਲਾਂ ਉਸ ਤੋਂ ਪਹਿਲਾਂ ਸੁਨੇਹਾ ਆਇਆ ਸੀ।
ਉਹਨਾਂ ਨੇ ਕਿਹਾ ਸੀ ਦੁਬਾਰਾ ਫਿਰ ਪਾਰਟੀ 'ਚ ਆ ਜਾਓ।
ਹਾਂਜੀ ਹਾਂਜੀ, ਉਹ ਪਾਰਟੀ ਕਹਿੰਦੇ ਤੂੰ ਤੂੰ ਸਾਡੇ ਬੱਚੇ ਹੋ, ਤੁਸੀਂ ਆਓ, ਹੈ ਨਾ। ਮਤਲਬ ਜਿਹੜੇ ਨੇ ਫੋਨ ਕੀਤਾ ਸੀ ਸਮਾਂ ਇਹ ਵੀ ਕਿਹਾ ਵੀ ਚਲੋ ਉਹ ਮਹਾਰਾਣੀ ਸਾਹਿਬ ਤੋਂ ਉੱਪਰ ਉੱਠ ਕੇ ਤੁਹਾਡੀ ਜਿਹੜੀ ਹੈਗੀ ਰਿਸਪੈਕਟ ਕਰਦੇ ਆ, ਤੁਸੀਂ ਕਿਉਂ? ਮੈਂ ਕਿਹਾ ਜੀ ਇਸ ਵਾਰ ਨਹੀਂ ਆਉਣਾ, ਪਹਿਲਾਂ ਮੈਂ ਆ ਗਿਆ ਠੀਕ ਹੈ, ਪਰ ਮੈਂ ਸੋਚਿਆ ਵੀ ਮੈਂ ਕਰਾਂ ਕੀ, ਤੇ ਮੈਂ ਸੋਚਿਆ ਆਜ਼ਾਦ ਲੜਦੇ ਹਾਂ, ਆਜ਼ਾਦ ਲੜਦੇ ਹਾਂ ਜੀ, ਐਮਪੀ ਆਜ਼ਾਦ ਲੜਨਾ ਬਹੁਤ ਔਖਾ,
ਹਾਂ, ਲੰਬਾ ਲੰਬਾ ਏਰੀਆ ਵੀ ਹੁੰਦਾ ਹੈ, ਕਿਉਂਕਿ ਕਿਤੇ
ਸਭ ਕੁਝ ਹੁੰਦਾ ਹੈ ਜੀ, ਹੈ ਨਾ। ਤਾਂ ਮੈਨੂੰ ਲੱਗਿਆ ਉਹ ਵੇਸਟੇਜ ਹੋ ਜਾਣੀ ਹੈ। ਫਿਰ ਮੈਂ ਫਿਰ ਸੋਚਿਆ ਕਿ ਇੱਕੋ ਪਾਰਟੀ ਹੈ ਜਿਹੜੀ ਪੰਜਾਬ ਨੂੰ ਅੱਜ ਬਚਾ ਸਕਦੀ ਹੈ, ਪੰਜਾਬ ਦੇ ਹੱਕ ਦੀ ਗੱਲ ਕਰ ਸਕਦੀ ਹੈ, ਉਹ ਹੈਗੀ ਸੀ ਜੀ ਖੇਤਰੀ ਪਾਰਟੀ ਸ਼੍ਰੋਮਣੀ Akali Dal, ਹੈ ਨਾ। ਇਹਨਾਂ ਦਾ ਇਤਿਹਾਸ ਮੈਨੂੰ ਪਤਾ ਹੀ ਸੀਗਾ, ਹੈ ਨਾ। ਤਾਂ ਮੈਂ ਫਿਰ ਇਹਨਾਂ ਕੋਲੋਂ ਆਪ ਅਪਰੋਚ ਕੀਤਾ ਤੇ ਉਸ ਤੋਂ ਬਾਅਦ ਇਹਨਾਂ ਨੇ ਮੇਰੇ ਬਾਰੇ ਰਿਸਰਚ ਕੀਤੀ ਸ਼ਹਿਰ ਚੋਂ, ਤੇ ਅੱਜ ਜਿਵੇਂ ਨਵਾਜ਼ਿਆ ਮੈਨੂੰ ਐਡੀ ਵੱਡੀ ਪੱਗ ਦੇ ਕੇ, ਮੈਂ ਤਾਂ ਹੈਰਾਨ ਆ ਜੀ, ਉਹਦਾ ਮੁੱਲ ਕਿਵੇਂ ਮੋੜੂੰਗਾ।
ਪੂਰੇ Akali Dal ਨੂੰ ਇਕੱਠਾ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ, ਕਿਉਂਕਿ ਕਹਿੰਦੇ ਪਹਿਲੇ ਨੰਬਰ ਤੇ ਸੁਖਬੀਰ ਸਿੰਘ ਬਾਦਲ ਤੇ ਦੂਜੇ ਨੰਬਰ ਤੁਹਾਡਾ ਹੈ। ਤੇ ਕਿਵੇਂ ਜਿਹੜਾ ਪਾਰਟੀ ਦੇ ਵਿੱਚ ਜਾ ਕੇ ਕੰਮ ਕਰੋਗੇ, ਕਿਉਂਕਿ ਬਹੁਤ ਵੱਡਾ ਏਰੀਆ ਹੈ, ਬੜੇ ਵੱਡੇ ਲੀਡਰ ਸਾਹਿਬਾਨ ਜਿਹੜੇ ਜਿਨ੍ਹਾਂ ਕੋਲ ਵੱਡਾ ਐਕਸਪੀਰੀਅੰਸ ਹੈ, ਉਹ ਤੁਹਾਡੇ ਨਾਲ ਰਲ ਕੇ ਜਿਹੜਾ ਕੰਮ ਕਰਨਗੇ, ਉਸ ਨੂੰ ਕਿੱਦਾਂ ਜਿਹੜਾ ਮਹਿਸੂਸ ਕਰੋਗੇ?
ਅੱਜ ਉਮਰ ਦੇ ਨਾਲ ਨਹੀਂ ਵੱਡੇ ਹੁੰਦੇ ਹੁੰਦੇ ਜੀ, ਐਕਸਪੀਰੀਅੰਸ ਨਾਲ ਨਹੀਂ ਵੱਡੇ ਹੁੰਦੇ, ਕੰਮ ਤੇ ਸੋਚ ਨਾਲ ਬੰਦਾ ਉੱਪਰ ਜਾਂਦਾ ਜੀ, ਹੈ ਨਾ। ਤਾਂ ਬਹੁਤ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਆ, ਉਹਨਾਂ ਨੇ ਦੁਨੀਆ ਹਿਲਾਤੀ ਪੋਲਿਟਿਕਸ ਦੇ ਵਿੱਚ। ਪੁਰਾਣੇ ਸਾਰੇ ਸਿਸਟਮ ਫੇਲ ਕਰਤੇ ਆ, ਠੀਕ ਹੈ। ਟੈਕਨੋਲੋਜੀ ਦਾ ਟਾਈਮ ਹੈ, ਹੋਰ ਬਹੁਤ ਕੁਛ ਹੈ। ਅੱਜ ਉਹ ਪੁਰਾਣੀ ਪੋਲਿਟਿਕਸ ਗਈ, ਅੱਜ ਤੁਹਾਨੂੰ ਗਲੀਆਂ ਦੇ ਵਿੱਚ ਜਾ ਕੇ, ਮੈਂ ਤਾਂ ਕਹਿੰਦਾ ਹੁੰਦਾ ਸੀ, ਮੈਂ ਇੱਕ ਬੜੀ ਫਨੀ ਜਿਹੀ ਗੱਲ ਹੋਈ, ਮੈਂ ਸੀ ਕਿਤੇ ਜੀ ਬੈਠਾ ਤੇ ਉਹ ਇੱਕ ਲੀਡਰ ਸੀਗੇ, ਹੈ ਨਾ, ਉਹ ਲੀਡਰ ਮੇਰੇ ਕੋਲ ਆਏ, ਕਹਿੰਦੇ ਜੀ ਮੇਰੀ ਤਾਂ ਗਰਦਨ ਦੁਖ ਰਹੀ ਹੈ। ਤੇ ਮੈਂ ਕਿਹਾ ਕੀ ਹੋ ਗਿਆ ਜੀ? ਕਹਿੰਦੇ ਕੱਲ੍ਹ ਅੱਠ ਭੋਗ ਗਏ, ਅੱਠ ਭੋਗ ਸੀ, ਕਹਿੰਦੇ ਮੇਰੇ ਤੋਂ ਝੁਕਿਆ ਨਹੀਂ ਜਾਂਦਾ। ਮੈਂ ਫਿਰ ਸਾਈਡ ਤੇ ਲੈ ਕੇ ਗਿਆ, ਮੈਂ ਕਿਹਾ ਜੀ ਹੁਣ ਭੋਗਾਂ ਦਾ ਜ਼ਮਾਨਾ ਹੈ, ਭੋਗ ਤੇ ਜਾਓ, ਬਟ ਪੋਲਿਟਿਕਸ ਉਹ ਨਹੀਂ ਹੁੰਦੀ ਵੀ ਬਣੀ ਬਣਾਈ ਭੀੜ ਜਾਓ, ਭੀੜ ਨੂੰ ਘਰੋਂ ਕੱਢਣਾ ਪੈਂਦਾ, ਆਪ ਫਿਰਨਾ ਪੈਂਦਾ।
ਸਮਾਂ ਚੇਂਜ ਹੋ ਗਿਆ ਹੁਣ।
ਜਦੋਂ ਦੋ ਹਜ਼ਾਰ ਬਾਈ ਦੇ ਵਿੱਚ ਇਲੈਕਸ਼ਨ ਹੋ ਚੁੱਕੀ ਸੀ, ਮੇਰੀ ਟਿਕਟ ਇਹਨਾਂ ਨੇ ਜਿਵੇਂ ਵੀ ਮਰਜ਼ੀ ਉਹ ਖੁਰਦ-ਬੁਰਦ ਕੀਤੀ ਆਮ ਆਦਮੀ ਪਾਰਟੀ ਨੇ। ਇਲੈਕਸ਼ਨ ਤੋਂ ਇੱਕ ਮਹੀਨੇ ਬਾਅਦ ਮੇਰੇ ਇੱਥੋਂ ਬਾਹਾਂ ਦੁਖਦੀਆਂ ਸੀ, ਮੈਂ ਘੁੱਟਦਾ ਸੀ ਰਾਤ ਨੂੰ। ਕਿਉਂ? ਇੱਕ ਦਿਨ ਦੇ ਵਿੱਚ ਨਾ ਪੰਜ ਥਾਂ ਤੇ ਕੁਰਸੀਆਂ ਟਰੱਕ ਤੋਂ ਲਾਹੁੰਦੇ ਸੀ, ਬੰਦਿਆਂ ਨੂੰ ਬੁਲਾਉਂਦੇ ਸੀ, ਗੱਲਾਂ ਕਰਦੇ ਸੀ, ਫੇਰ ਚਾੜ੍ਹਦੇ ਸੀ। ਇਹ ਐਕਸਰਸਾਈਜ਼ ਪੰਜ ਵਾਰ ਕਰਦੇ ਸੀ, ਪੰਜ ਜਨ ਸੰਵਾਦ ਕਰਦੇ ਸੀ ਅਸੀਂ ਪਟਿਆਲਾ ਸ਼ਹਿਰ। ਇੱਕ ਮਹੀਨਾ ਮੇਰੀਆਂ ਬਾਹਾਂ ਦੁਖਦੀਆਂ ਰਹੀਆਂ।
ਜਾਣੀ ਕਿ ਆਮ ਆਦਮੀ ਪਾਰਟੀ ਨੇ ਵੀ ਪੂਰਾ ਜਿਹੜਾ ਤੁਹਾਡੇ ਨਾਲ ਜਿਹੜਾ ਪ੍ਰੋਪਰ ਤਰੀਕੇ ਨਾਲ ਸਾਥ ਨਹੀਂ ਦਿੱਤਾ, BJP ਨੇ ਵੀ ਦਿੱਤਾ, ਕਾਂਗਰਸ ਨੇ ਵੀ ਦਿੱਤਾ, ਤੇ ਅੱਕ ਹਾਰ ਕੇ ਫਿਰ Akali Dal ਦਾ ਪੱਲਾ ਫੜਨਾ ਪਿਆ।
ਦੇਖੋ ਕਿਸੇ ਦਾ ਕੁਛ ਨਹੀਂ ਜੀ, ਇੱਕ ਗੱਲ ਯਾਦ ਰੱਖਿਓ, ਮੇਰੀ ਲਾਸਟ ਮੈਸੇਜ ਹੈ, ਕੰਮ ਨਹੀਂ ਲੁਕਦਾ, ਬੰਦੇ ਦਾ ਕੰਮ ਨਹੀਂ ਲੁਕਦਾ। ਚਾਹੇ ਉਹਨਾਂ ਨੇ ਮੈਨੂੰ ਕਿਸੇ ਤਰੀਕੇ ਨਾਲ ਮੇਰੀ ਮੁੱਲ ਨਹੀਂ ਪਾਇਆ, ਟਿਕਟਾਂ ਵੇਚੀਆਂ, ਜੋ ਮਰਜ਼ੀ ਕੀਤਾ, ਪਰ ਅਖੀਰ 'ਚ ਮੇਰੇ ਕੰਮ ਦਾ ਮੁੱਲ ਅੱਜ ਪੈ ਗਿਆ। ਕੰਮ ਨਹੀਂ ਲੁਕਦਾ ਕਦੇ ਕਿਸੇ ਦਾ। ਹਾਂਜੀ,
ਹੁਣ ਮੇਰਾ ਲਾਸਟ ਸਵਾਲ ਹੈ, ਇਲੈਕਸ਼ਨ ਦਾ ਦੌਰ ਨੇੜੇ ਹੈ, ਜੇਕਰ ਪਾਰਟੀ ਕਿਸੇ ਉਮੀਦਵਾਰ ਨੂੰ ਉਤਾਰਦੀ ਹੈ Akali Dal ਦੇ ਖਾਸ ਤੌਰ ਤੇ, ਕਿਉਂਕਿ ਐਨ ਕੇ ਸ਼ਰਮਾ ਦਾ ਜਿਹੜਾ ਪ੍ਰੋਪਰ ਤਰੀਕੇ ਨਾਲ ਨਾਮ ਚੱਲ ਰਿਹਾ, ਮੋਹਰ ਇੱਕ ਦੋ ਦੇ ਵਿੱਚ ਲੱਗ ਜਾਣੀ ਹੈ, ਸਾਥ ਕਿਸ ਤਰ੍ਹਾਂ ਦੇਵੋਗੇ?
ਜਾਨ ਦੇ ਦਾਂਗੇ ਜੀ ਉਹਨਾਂ ਪਿੱਛੇ, ਠੀਕ ਹੈ। ਹਾਂ, ਕੋਈ ਛੱਡ ਦੋ ਗੱਲਾਂ, ਤੁਸੀਂ ਹੁਣ ਤਾਂ ਤਿਆਰੀ ਕਰੋ ਔਰ ਹੁਣ ਰਿਜ਼ਲਟ ਦੇਖਿਓ ਫਿਰ Akali Dal ਦਾ ਪਟਿਆਲਾ ਸ਼ਹਿਰ ਤੋਂ ਤੇ ਸਮਾਣੇ ਤੋਂ ਕਿਵੇਂ ਆਉਂਦਾ। ਧੰਨਵਾਦ।
ਇਹ ਸਨ ਪ੍ਰੋਫੈਸਰ ਜਿਨ੍ਹਾਂ ਨੇ ਖਾਸ ਤੌਰ ਤੇ ਗੱਲਬਾਤ ਕੀਤੀ ਹੈ Chardikla Time TV ਦੇ ਨਾਲ, ਜਿਹੜੀ ਕਿਹਾ ਕਿ ਆਖਰਕਾਰ ਸੁਖਬੀਰ ਸਿੰਘ ਬਾਦਲ ਵੱਲੋਂ ਜਿਹੜੀ ਜ਼ਿੰਮੇਵਾਰੀ ਦਿੱਤੀ ਗਈ ਹੈ, ਉਹ ਉਸ ਨੂੰ ਤਨਦੇਹੀ ਦੇ ਨਾਲ ਨਿਭਾਇਆ ਜਾਵੇਗਾ ਤੇ ਕੈਪਟਨ ਪਰਿਵਾਰ ਦੀ ਜਿਹੜੀ ਸਾਰੀ ਗੱਲਬਾਤ ਉਹ ਦੱਸੀ ਹੈ ਤੇ ਉਹਨਾਂ ਨੇ ਕਿਹਾ ਕਿ ਜੁਆਇਨ ਹੋਣ ਤੋਂ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ ਕਿ ਤੁਸੀਂ ਪਾਰਟੀ ਜਿਹੜੀ ਆ ਕਾਂਗਰਸ ਯਾਨੀ ਕਿ BJP ਜੁਆਇਨ ਕਰ ਲਓ ਤੇ ਤੁਹਾਨੂੰ ਜਿਹੜਾ ਵਧੀਆ ਅਹੁਦਾ ਦਿੱਤਾ ਜਾਵੇਗਾ, ਤਾਂ ਉਹਨਾਂ ਨੇ ਉਸ ਤੋਂ ਵੀ ਜਿਹੜੀ ਨਾ ਕਰਤੀ ਹੈ। ਤਾਂ ਆਖਰਕਾਰ ਸੁਖਬੀਰ ਸਿੰਘ ਬਾਦਲ ਦਾ ਜਿਹੜਾ ਪੱਲਾ ਉਹਨਾਂ ਨੇ ਫੜਿਆ। ਹੁਣ ਦੇਖਣਾ ਹੋਵੇਗਾ ਪਾਰਟੀ ਵਿੱਚ ਰਹਿ ਕੇ ਇਹ ਕਿਸ ਤਰ੍ਹਾਂ ਕਾਰਗੁਜ਼ਾਰੀ ਕਰਦੇ ਨੇ, ਇਹ ਸਮਾਂ ਦੱਸੇਗਾ। ਪਟਿਆਲਾ ਤੋਂ ਅਮਰਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਦੇਖੋ, ਸ- ਸ਼੍ਰੋਮਣੀ Akali Dal ਜਿਹੜੇ ਜਿਹੜੇ ਨੇਕ ਇਨਸਾਨ ਹੈ ਦੂਜੀਆਂ ਪਾਰਟੀਆਂ 'ਚ, ਅਸੀਂ ਉਹਨਾਂ ਨੂੰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਨੈਸ਼ਨਲ ਪਾਰਟੀ ਛੱਡ ਕੇ Akali Dal ਚ ਆਓ। ਆਹ ਤੁਹਾਡੀ ਆਪਣੀ ਪਾਰਟੀ ਹੈ। ਹੁਣ ਜੰਗ ਪੰਜਾਬ ਦੀ ਅੱਜ ਦਿੱਲੀ ਵਾਲੀ ਪਾਰਟੀ ਨਾਲ ਜੰਗ ਸ਼ੁਰੂ ਹੋ ਗਈ ਹੈ। ਪੰਜਾਬੀਓ, ਜਾਗ ਉਠੋ, ਹੁਣ ਮੌਕਾ ਹੈ ਆਪਣੇ ਪੰਜਾਬ ਦੀ ਲੜਾਈ ਲੜਨੀ, ਆਪਣੇ ਖਾਲਸਾ ਪੰਥ ਦੀ, ਪੰਜਾਬੀਆਂ ਦੀ ਲੜਾਈ ਲੜਨ ਵਾਸਤੇ ਇੱਕ ਝੰਡੇ ਥੱਲੇ ਇਕੱਠੇ ਹੋ ਜਾਓ।